ਆਹ ਲਓ ਬੇਟਾ, ਜਿਹੜਾ ਪਟਾਕਾ ਮਾਰਿਆ ਸੀ, ਇਹ ਉਹਦਾ ਗਿਫ਼ਟ ਹੈ, ਠੀਕ ਹੈ? ਜੇ ਅਕਾਊਂਟਸ ਦਾ ਪੇਪਰ ਵਧੀਆ ਹੋਇਆ ਸੀ ਨਾ, ਉਦਾਂ ਖੁਸ਼ੀ ਮਨਾਉਂਦਾ, ਸ਼ਹਿਰ 'ਚ ਪਟਾਕੇ ਮਾਰ ਕੇ ਥੋੜ੍ਹੀ ਮਨਾਉਣੇ। ਤੇ ਜੇ ਪੇਪਰ ਵਧੀਆ ਹੋਇਆ ਹੋਵੇ ਤੇ ਸ਼ਹਿਰ 'ਚ ਪਟਾਕੇ ਨਹੀਂ ਮਾਰਨੇ। ਇਹ ਆਪਣਾ ਗਿਫ਼ਟ ਹੈ, ਇਹ ਸੰਭਾਲ ਕੇ ਰੱਖੀ। ਚਲਾਨ ਬੁੱਕ ਰੱਖ ਦੇ ਥੱਲੇ। ਇਹ ਤੇਰੀ ਉਂਗਲ ਫੇਰ ਅੱਗੇ ਆਉਂਦੀ ਹੈ।
ਹੁਣ ਨਹੀਂ ਉਂਗਲੀ ਨਾਲ ਲਾਉ।
ਲਿਓ ਕਾਕਾ, ਆਰਸੀ ਦਿਓ। ਆਹ ਲਓ ਬੇਟਾ, ਜਿਹੜਾ ਪਟਾਕਾ ਮਾਰਿਆ ਸੀ, ਇਹ ਉਹਦਾ ਗਿਫ਼ਟ ਹੈ, ਠੀਕ ਹੈ? ਜੇ ਅਕਾਊਂਟਸ ਦਾ ਪੇਪਰ ਵਧੀਆ ਹੋਇਆ ਸੀ ਨਾ, ਉਦਾਂ ਖੁਸ਼ੀ ਮਨਾਉਂਦਾ, ਸ਼ਹਿਰ 'ਚ ਪਟਾਕੇ ਮਾਰ ਕੇ ਥੋੜ੍ਹੀ ਮਨਾਉਣੇ, ਠੀਕ ਹੈ? ਹਾਂ, ਅੱਗੇ ਤੋਂ ਧਿਆਨ ਰੱਖਣਾ ਤੇ ਆਪਣੇ ਦੋਸਤਾਂ ਨੂੰ ਵੀ ਦੱਸਣਾ ਕਿ ਜੇ ਪੇਪਰ ਵਧੀਆ ਹੋਇਆ ਹੋਵੇ ਤੇ ਸ਼ਹਿਰ 'ਚ ਪਟਾਕੇ ਨਹੀਂ ਮਾਰਨੇ, ਜਾ ਕੇ ਪੇਰੈਂਟਸ ਨਾਲ ਜਿਹੜੀ ਖੁਸ਼ੀ ਹੈ ਉਹ ਮਨਾਉਣੀ ਹੈ। ਇਹ ਆਪਣਾ ਗਿਫ਼ਟ ਹੈ, ਇਹ ਸੰਭਾਲ ਕੇ ਰੱਖੀ ਤੇ ਗਾਂਹ ਤੋਂ ਸ਼ਹਿਰ 'ਚ ਪਟਾਕਾ ਨਹੀਂ ਮਾਰਨਾ, ਠੀਕ ਹੈ? Thank you. ਮਹਿਸੂਸ ਹੁੰਦੀ ਤੈਨੂੰ ਗਲਤੀ ਆਪਣੀ? ਹਾਂ, ਅੱਗੇ ਤੋਂ ਨਹੀਂ ਕਰਨਾ।